ਇਹਨੂੰ ਪੁੱਛ। ਮੇਰੀ ਸੁਣ ਲੈ ਗੱਲ ਭਾਊ, ਤੇ ਤੇਰੇ ਮੂੰਹ ਨੂੰ ਚੁੱਪ ਮੈਂ ਭੂਤ ਮਾਰਦਾ। ਮੇਰਾ ਕੀ ਲੈਣ ਦੇਣ ਭਰਾ? ਬਾਹਰ ਫਿਰ ਇਹਨੂੰ।
ਜੇਕਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਹਾਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਆਖਿਰ ਇੱਥੇ ਹੋ ਕੀ ਰਿਹਾ ਹੈ, ਤਾਂ ਅਸੀਂ ਤੁਹਾਨੂੰ ਸਮਝਾ ਦਿੰਦੇ ਹਾਂ, ਪਰ ਸੁਣਿਓ ਜ਼ਰਾ ਗੌਰ ਦੇ ਨਾਲ, ਕਿਉਂਕਿ ਮਾਮਲਾ ਥੋੜਾ ਗੁੰਝਲਦਾਰ ਹੈ।
ਜੰਮੇ ਬਦਮਾਸ਼ ਆ ਓਏ। ਇਹਨੂੰ ਪੁੱਛ। ਅਜੇ ਫਿਲਮ ਬਣਾਉਣਾ ਓਏ।
ਤਸਵੀਰਾਂ ਗੁਰਦਾਸਪੁਰ ਦੇ ਬਟਾਲਾ ਦੇ ਡੇਰਾ ਰੋਡ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕੁਝ ਨਿਹੰਗ ਸਿੰਘਾਂ ਵੱਲੋਂ 15 ਤੋਂ 20 ਦਿਨਾਂ ਤੋਂ ਪੜਾਅ ਪਾਇਆ ਹੋਇਆ ਹੈ। ਇੱਥੇ ਇਹਨਾਂ ਨਿਹੰਗ ਸਿੰਘਾਂ ਦੇ ਵੱਲੋਂ ਸ਼ਰਦਾਈ ਵੇਚੀ ਜਾਂਦੀ ਹੈ, ਜਿਸ ਤੋਂ ਕੁਝ ਹੀ ਦੂਰੀ ਤੇ ਇੱਕ ਰੇਹੜੀ ਤੇ ਇੱਕ ਪ੍ਰਵਾਸੀ ਬੀੜੀ ਪੀ ਰਿਹਾ ਸੀ, ਜਿਸ ਤੋਂ ਨਾਰਾਜ਼ ਹੋਏ ਨਿਹੰਗ ਸਿੰਘਾਂ ਦਾ ਪ੍ਰਵਾਸੀ ਅਤੇ ਜਿਸ ਦੁਕਾਨ ਤੇ ਖੜਾ ਹੋ ਕੇ ਉਹ ਬੀੜੀ ਪੀ ਰਿਹਾ ਸੀ, ਉਹਨਾਂ ਦੇ ਨਾਲ ਮਾਮੂਲੀ ਝਗੜਾ ਹੋ ਗਿਆ, ਵਿਵਾਦ ਹੋ ਗਿਆ। ਇਸ ਦੌਰਾਨ ਇੱਕ ਸ਼ਖਸ ਉੱਥੇ ਆਇਆ ਜੋ ਹੁਣ ਹਸਪਤਾਲ ਪਹੁੰਚਿਆ ਹੋਇਆ ਹੈ, ਜ਼ੇਰੇ ਇਲਾਜ ਹੈ। ਪਰ ਆਖਿਰ ਕਿਉਂ, ਆਖਿਰ ਅਜਿਹਾ ਕੀ ਹੋਇਆ ਕਿ ਇਹ ਸ਼ਖਸ ਹੁਣ ਹਸਪਤਾਲ 'ਚ ਬੈਠਾ ਇਨਸਾਫ ਦੀ ਮੰਗ ਕਰ ਰਿਹਾ ਹੈ? ਇਹ ਤੁਸੀਂ ਇਸ ਦੇ ਮੂੰਹੋਂ ਹੀ ਸੁਣ ਲਓ।
ਕਿ ਉਹ ਆਂਡਿਆਂ ਵਾਲਾ ਖੋਖਾ ਸੀ, ਉਹ ਆਂਡੇ ਵੇਚਣ ਡਿਆ ਤਾਂ ਉਹ ਆਪਣੀ ਸਿਗਰਟ ਬੀੜੀ ਲਗਾਉਣ ਡਿਆ। ਉਹਨੂੰ ਕਹਿੰਦਾ, ਉਹ ਅੱਗੋਂ ਕਹਿਣ ਡਿਆ ਕਿ ਮੈਨੂੰ ਥੋੜ੍ਹਾ ਪਤਾ ਭਾਜੀ, ਮੈਂ ਥੋੜ੍ਹਾ ਉਹਨੂੰ ਕਹਿਣ ਡਿਆ ਪੀ ਇੱਥੇ ਕਰਨ। ਕਹਿੰਦਾ ਤੈਨੂੰ ਮੈਂ ਤੇਰਾ ਕੱਲ੍ਹ ਤੋਂ ਇੱਥੇ ਅੱਡਾ ਨਹੀਂ ਲੱਗਣ ਦੇਣਾ ਹੈਗਾ। ਮੈਂ ਬਿਲਕੁਲ ਜਦੋਂ ਲਾਗੇ ਆ ਗਿਆ, ਮੈਂ ਇੱਕ ਸੈਕਿੰਡ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਡਈ ਦੀ ਹੈਗੀ ਹੈ। ਅਤੇ ਮੈਂ ਕਿਹਾ ਜੀ ਬਾਬਾ ਜੀ ਕੀ ਗੱਲ ਹੋਈ ਹੈਗੀ ਹੈ, ਤੁਸੀਂ ਇਹਨਾਂ ਨੂੰ ਇੱਦਾਂ ਕਿਉਂ ਕਹਿ ਰਹੇ ਹੋ? 20 ਸਾਲ ਤੋਂ ਉੱਥੇ ਅੱਡਾ ਲਗਾਉਣ ਡਿਆ, ਤੁਸੀਂ 15 ਦਿਨ ਹੋਏ ਨੇ, ਤੁਸੀਂ ਉਹਨੂੰ ਕਹਿਣ ਡੇ ਤੇਰਾ ਅੱਡਾ ਚੁਕਾ ਦਾਂਗੇ। ਮੈਂ ਕਿਹਾ ਇਹ ਤਾਂ ਗੱਲ ਗਲਤ ਹੈਗੀ ਹੈ। ਇੰਨੀ ਗੱਲ ਕਹਿਣ ਦੀ ਗੱਲ ਹੋਈ ਹੈ, ਬਸ ਉਹਨੂੰ ਉਤਾਰ ਚੜ੍ਹ ਗਿਆ, ਉਹਨੂੰ ਗੁੱਸਾ ਚੜ੍ਹ ਗਿਆ ਕਿ ਇਹਨੇ ਮੈਨੂੰ ਗਲਤ ਕਹਿ ਕਿੱਦਾਂ ਦਿੱਤਾ। ਹਮਲਾ ਇੰਨਾ ਜ਼ੋਰ ਦੀ ਕੀਤਾ, ਮੈਂ ਸੜਕ 'ਤੇ ਜਾ ਕੇ ਡਿੱਗ ਪਿਆ। ਇਸ ਤੋਂ ਬਾਅਦ ਇਹਨਾਂ ਨੇ ਮੇਰੇ 'ਤੇ ਕੀ ਵਰਸਾਇਆ ਵਾ, ਕੀ ਕੀਤਾ, ਮੈਨੂੰ ਹੋਸ਼ ਹੀ ਨਹੀਂ ਰਹੀ।
ਜੀ ਹਾਂ, ਦੱਸਿਆ ਜਾ ਰਿਹਾ ਕਿ ਜਿੱਥੇ ਇਹ ਸਾਰਾ ਵਿਵਾਦ ਹੋਇਆ ਉੱਥੇ ਨਿਹੰਗ ਸਿੰਘ ਸ਼ਰਦਾਈ ਵੇਚਦੇ ਨੇ। ਉਸੇ ਥਾਂ ਤੋਂ ਕੁਝ ਦੂਰੀ ਤੇ ਇੱਕ ਰੇਹੜੀ ਹੈ ਜਿੱਥੇ ਇੱਕ ਪ੍ਰਵਾਸੀ ਬੀੜੀ ਪੀ ਰਿਹਾ ਸੀ। ਨਿਹੰਗ ਸਿੰਘਾਂ ਵੱਲੋਂ ਉਸ ਨੂੰ ਰੋਕਿਆ ਗਿਆ। ਪ੍ਰਵਾਸੀ ਨੇ ਮੁਆਫੀ ਵੀ ਮੰਗ ਲਈ ਅਤੇ ਚਲਿਆ ਗਿਆ। ਪਰ ਇਸੇ ਦੌਰਾਨ ਕੋਲੋਂ ਲੰਘ ਰਹੇ ਇੱਕ ਨੀਰਜ ਵਰਮਾ ਨਾਂ ਦੇ ਸ਼ਖਸ ਦੇ ਵੱਲੋਂ ਨਿਹੰਗ ਸਿੰਘਾਂ ਦਾ ਵਿਰੋਧ ਕੀਤਾ ਗਿਆ, ਕਿਉਂਕਿ ਇਲਜ਼ਾਮਾਂ ਮੁਤਾਬਕ ਨਿਹੰਗ ਸਿੰਘਾਂ ਦੇ ਵੱਲੋਂ ਗਰੀਬ ਰੇਹੜੀ ਵਾਲੇ ਨੂੰ ਵੀ ਧਮਕਾਇਆ ਜਾ ਰਿਹਾ ਸੀ। ਜੀ ਹਾਂ, ਇਲਜ਼ਾਮ ਇਹੋ ਲਾਏ ਜਾ ਰਹੇ ਨੇ। ਜਦੋਂ ਨੀਰਜ ਨਾਂ ਦੇ ਇਸ ਸ਼ਖਸ ਦੇ ਵੱਲੋਂ ਇਸ ਸਭ ਦਾ ਵਿਰੋਧ ਕੀਤਾ ਗਿਆ, ਇਸ ਸਭ ਨੂੰ ਲੈ ਕੇ ਸਵਾਲ ਕੀਤੇ ਗਏ, ਤਾਂ ਨਿਹੰਗ ਸਿੰਘਾਂ ਦੇ ਨਾਲ ਉਸ ਦਾ ਵਿਵਾਦ ਹੋ ਗਿਆ, ਜੋ ਵੇਖਦਿਆਂ ਹੀ ਵੇਖਦਿਆਂ ਅਚਾਨਕ ਵੱਧ ਗਿਆ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਦੇ ਵੱਲੋਂ ਇਸ ਸ਼ਖਸ ਦੀ ਕੁੱਟਮਾਰ ਕੀਤੀ ਗਈ, ਉਸ ਤੇ ਹੱਥ ਚੁੱਕਿਆ ਗਿਆ ਅਤੇ ਇਹੋ ਗੱਲ ਨਿਹੰਗ ਸਿੰਘ ਵੀ ਕਬੂਲਦੇ ਹੋਏ ਨਜ਼ਰ ਆ ਰਹੇ ਨੇ।
ਮਸਲਾ ਬੀੜੀ ਪੀਣ ਦਾ। ਇੱਥੇ ਸਾਡੀ ਤੂੰ ਤੂੰ ਮੈਂ ਮੈਂ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ। ਮੀਡੀਆ ਦੇ ਵਿੱਚ ਖਲੋ ਕੇ ਕਹਿੰਦੇ ਆ, ਇੱਕੋ ਹੀ ਚਪੇੜ, ਇੱਕ ਚਪੇੜ ਮਾਰੀ ਆ, ਦੋ ਲੋੜਨੀਆਂ ਖਾਂਦਾ ਥਾਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਦੇ ਅੰਦਰ ਵੜ ਗਿਆ ਵਾ। ਆਹ ਸਾਹਮਣੇ ਜਲੇਬੀਆਂ ਵਾਲਾ ਦਾ ਖੋਖਾ ਜੇ, ਆਹ ਡਾਂਗ ਮੇਰੇ ਕੋਲ ਆ, ਸਿਰਫ ਪੋਲੀ ਜੀ ਮਾਰੀ ਆ ਤੇ ਵੀ ਤੇ ਦੌੜ ਗਿਆ ਵਾ।
ਫਿਲਹਾਲ ਪੀੜਤ ਹਸਪਤਾਲ 'ਚ ਜ਼ੇਰੇ ਇਲਾਜ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ। ਉਧਰ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ 'ਚ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਆਪਸ ਦੇ ਵਿੱਚ। ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋਈ ਇਹਨਾਂ ਦੋਵਾਂ ਦੀ, ਨਿਹੰਗ ਦੀ ਤੇ ਇਹਨਾਂ ਦੀ। ਉਹ ਨਿਹੰਗ ਦੇ ਉਹ ਦੋ ਜਾਣੇ ਸੀ, ਇੱਕ ਪਿਓ ਪੁੱਤ ਸੀਗੇ। ਇਹਨਾਂ ਦੇ ਨਾ ਸੱਟ ਸੁੱਟ ਲਾਤੀ ਸੀ ਤੇ ਰਾਤ ਇਹਨਾਂ ਨੂੰ ਦਾਖਲ ਕਰਾਤਾ ਸੀ ਹਸਪੀਟਲ। ਤੇ ਹਸਪੀਟਲ ਵਿੱਚ ਆਪਾਂ ਰਾਤੀ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲਆਰ ਸਾਡੇ ਕੋਲ ਆ ਗਈ ਆ। ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਹਾਸਲ ਕਰਨ ਵਾਸਤੇ ਤੇ ਡਾਕਟਰ ਸਾਹਿਬ ਨੇ ਫਿੱਟ ਲਿਖਤਾ ਉਹਨਾਂ ਦੇ, ਫਿੱਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਹਾਸਲ ਕਰਕੇ ਤੇ ਮੁਕੱਦਮਾ ਦਰਜ ਕਰਨ ਲੱਗੇ ਆ ਨਿਹੰਗ ਦੇ ਖਿਲਾਫ।
ਜੀ ਹਾਂ, ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਆਪਣੇ ਆਪ 'ਚ ਕਈ ਸਵਾਲ ਖੜੇ ਹੋ ਗਏ ਨੇ। ਸਵਾਲ ਇੱਕ ਇਹ ਵੀ ਹੈ ਕਿ ਕੀ ਇਸ ਮਾਮਲੇ ਨੂੰ ਸ਼ਾਂਤੀ ਨਾਲ ਸੁਲਝਾਇਆ ਨਹੀਂ ਜਾ ਸਕਦਾ ਸੀ? ਜੇਕਰ ਇਸ ਮਾਮਲੇ ਨੂੰ ਸ਼ਾਂਤੀ ਨਾਲ ਸੁਲਝਾਇਆ ਜਾਂਦਾ, ਜੇਕਰ ਇਸ ਮਾਮਲੇ ਨੂੰ ਸ਼ਾਂਤੀ ਨਾਲ ਸੁਲਝਾਇਆ ਜਾਂਦਾ, ਗੱਲਬਾਤ ਰਾਹੀਂ ਹੀ ਮਸਲੇ ਦਾ ਹੱਲ ਕੱਢਿਆ ਜਾਂਦਾ, ਤਾਂ ਸ਼ਾਇਦ ਵਿਵਾਦ ਇੰਨਾ ਜ਼ਿਆਦਾ ਨਾ ਭਖਦਾ। ਫਿਲਹਾਲ ਵੇਖਣਾ ਇਹ ਹੋਵੇਗਾ ਕਿ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਹੁੰਦੀ ਹੈ। ਬਟਾਲਾ ਤੋਂ ਰਵੀ ਬਖਸ਼ ਦੀ ਰਿਪੋਰਟ, PTC news.